ਤੇ ਵੀਰੋ ਵਾਹਣ ਸੀ ਜਿਹੜਾ ਕਰ ਲਿਆ ਆਪਣੇ ਤਿਆਰ। ਜਿਹੜਾ Potash ਆਗਾ ਤੁਸੀਂ ਦੇਖ ਸਕਦੇ ਹੋਗੇ, ਇਹਦਾ ਆਪਾਂ ਨਾ ਸਿੱਟਾ ਲਾ ਰਹੇ ਹਾਂਗੇ। ਇਹਦਾ ਕੀ ਕੰਮ ਆਗਾ? ਨਾਲੇ ਵੀਰੋ ਜਿਹੜਾ ਦਾਣਾ ਗਾ ਉਹ ਹੈਵੀ ਬਣਦਾਗਾ। ਉਹ ਜਿਹੜੀ ਮੱਕੀ ਆਗੀ ਨਾ, ਆਪਾਂ ਅਠਾਰਾਂ ਚੁਤਾਲੀ ਬੀਜ ਰਹੇ ਹਾਂ। ਤੇ ਵੀਰੋ ਵਾਹਣ ਸੀ ਜਿਹੜਾ ਕਰ ਲਿਆ ਆਪਣੇ ਤਿਆਰ। ਤੇ ਵੈਸੇ ਜਿਹੜਾ ਕਣਕ ਵਾਲਾ ਵਾਹਣ ਹੁੰਦਾ ਹੈਗਾ ਨਾ, ਬਹੁਤ ਔਖਾ ਹੈਗਾ ਵਾਹੁਣਾ, ਮਿੱਟੀ ਵਗੈਰਾ ਬਹੁਤ ਉੱਡਦੀ ਹੈਗੀ ਤੇ ਥੋੜਾ ਸਖਤ ਵੀ ਹੁੰਦਾ ਹੈਗਾ। ਮਤਲਬ ਆਪਾਂ ਨੇ ਤਿੰਨ ਵਾਰੀ ਕਰੀ ਆ ਤਵੀਆਂ ਨਾਲ ਵਾਹੀ ਤੇ ਵੈਸੇ ਬਹੁਤ ਵਧੀਆ ਬਣ ਗਿਆ ਵਾਹਣ ਨਾਲ। ਤੇ ਸਵੇਰੇ ਆਪਾਂ ਕੰਪਿਊਟਰ ਕਰਾ ਲਵਾਵਾਂਗੇ। ਤੇ ਫਿਰ ਹੁਣ ਆਪਾਂ ਸੁਹਾਗਾ ਸੀ ਜਿਹੜਾ ਲਾ ਰਿਆਂਗੇ, ਤੇ ਇਹਦੇ ਜ਼ਮੀਨ ਦੇ ਵਿੱਚ ਆਪਾਂ ਕੀ ਪਾਵਾਂਗੇ ਮੱਕੀ ਬੀਜਣ ਤੋਂ ਪਹਿਲਾਂ ਤਾਂ ਜੋ ਚੰਗੀ ਗਰੋਥ ਹੋ ਜੇ, ਕਿਹੜਾ ਬੀਜ ਬੀਜ ਰਿਆਂਗੇ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਸਵੇਰੇ ਦਵਾਂਗੇ ਕੰਪਿਊਟਰ ਕਰਾ ਲਵਾਉਣ ਤੋਂ ਬਾਅਦ। ਤੇ ਭਰਾਵੋ ਨਾਲੇ ਆਪਣੀ ਫੀਡ ਵਾਲੀ ਗੱਡੀ ਆ ਗਈ ਤੇ ਉਹ ਵੀ ਆਪਾਂ ਤੁਹਾਨੂੰ ਫੀਡ ਵਗੈਰਾ ਸਾਰਾ ਕੁਝ ਦਿਖਾਵਾਂਗੇ ਵੀ ਇਸ ਵਾਰ ਆਪਾਂ ਕਿਹੜੀ ਫੀਡ ਮੰਗਵਾਈ ਹੈਗੀ ਤੇ ਕੀ ਕੁਝ ਚੇਂਜ ਹੋਇਆਗਾ। ਤੇ ਵੀਰੋ ਕੰਪਿਊਟਰ ਕਰਾ ਜਿਹੜਾ ਲੱਗ ਰਿਹਾ ਹੈਗਾ, ਮੱਕੀ ਬੀਜਣ ਦੀ ਆਪਣੇ ਤਿਆਰੀ ਕਰ ਲਈ। ਕੰਪਿਊਟਰ ਕਰਾ ਜਦੋਂ ਲੱਗ ਗਿਆ, ਇਹਦੀ ਵਾਹੀ ਕਰ ਦਾਂਗੇ। ਵਾਹੀ ਕਰਨ ਤੋਂ ਬਾਅਦ ਆਪਾਂ ਮੱਕੀ ਜਿਹੜੀ ਬੀਜ ਦਾਂਗੇ। ਤੇ ਇਧਰਲੇ ਖੇਤ ਦੇ ਵਿੱਚ ਮਤਲਬ ਕੰਪਿਊਟਰ ਕਰਾ ਸੀ ਜਿਹੜਾ ਭਰਾਵੋ ਲੱਗ ਗਿਆ। ਤੇ ਉਸ ਤੋਂ ਬਾਅਦ ਵੀਰੋ ਆਪਾਂ ਖੇਤ ਦੇ ਵਿੱਚ ਕੀ ਪਾ ਰਿਆਂਗੇ, ਇਹ ਵੀ ਆਪਾਂ ਤੁਹਾਨੂੰ ਇਹਦੇ ਬਾਰੇ ਵੀ ਦੱਸ ਦਿਆਂਗੇ, ਇਹਦਾ ਮਤਲਬ ਕਿਸ ਚੀਜ਼ ਦਾ ਆਪਾਂ ਸਿੱਟਾ ਲਾ ਰਿਆਂਗੇ। ਤੇ ਕੰਪਿਊਟਰ ਕਰਾ ਭਰਾਵੋ ਆਪਾਂ ਨਾ ਹਰ ਸਾਲ ਲਗਵਾਉਣੇ ਆਗੇ ਮੱਕੀ ਬੀਜਣ ਤੋਂ ਪਹਿਲਾਂ। ਇਹਦੇ ਕੀ ਹੈਗਾ, ਇਹਦੇ ਨਾਲ ਇੱਕ ਤਾਂ ਪਾਣੀ ਦੀ ਬਚਤ ਹੁੰਦੀ ਹੈਗੀ ਤੇ ਉਸ ਤੋਂ ਬਾਅਦ ਵੀਰੋ ਜਿਹੜਾ ਪਾਣੀ ਆ ਨਾ ਪਾਟੜਿਆਂ ਦੇ ਉੱਪਰ ਦੀ ਨਹੀਂ ਚੱਲਦਾ ਹੈਗਾ। ਜੇ ਪਾਣੀ ਪਾਟੜਿਆਂ ਦੇ ਉੱਪਰ ਦੀ ਜਾਊਗਾ ਭਰ ਭਰ ਕੇ, ਉੱਥੇ ਮੱਕੀ ਦੀ ਗਰੋਥ ਵੀ ਰੁਕ ਜਾਂਦੀ ਹੈਗੀ ਤੇ ਜਿਹੜਾ ਮਤਲਬ ਕੱਖ ਵਗੈਰਾ ਨੇ ਉਹ ਜਲਦੀ ਹਰੇ ਹੋ ਜਾਂਦੇ ਨੇ, ਫਿਰ ਆਪਾਂ ਨੂੰ ਸਪਰੇਹਾਂ ਕਰਨੀਆਂ ਪੈਂਦੀਆਂ ਨੇਗੀਆਂ, ਆਪਣਾ ਖਰਚਾ ਵੀ ਵੱਧਦਾ ਹੈਗਾ। ਤੇ ਕਈ ਵਾਰੀ ਕੀ ਹੁੰਦਾ ਭਰਾਵੋ, ਕਿਤੇ ਪਾਣੀ ਘੱਟ ਲੱਗਦਾ ਹੈਗਾ, ਜਦੋਂ ਜ਼ਿਆਦਾ ਭਰੀ ਜਾਂਦਾ ਹੈਗਾ, ਫਿਰ ਕਿਤੇ ਅੱਗੇ ਜਾ ਕੇ ਪਾਣੀ ਘੱਟ ਲੱਗਦਾ ਹੈਗਾ, ਉੱਥੇ ਵੀ ਜਾ ਕੇ ਕਿਤੇ ਨਾ ਕਿਤੇ ਜਿਹੜੀ ਮੱਕੀ ਦੀ ਗਰੋਥ ਹੈਗੀ ਘੱਟ ਜਾਂਦੀ ਹੈਗੀ। ਤਾਂ ਕਰਕੇ ਕੰਪਿਊਟਰ ਕਰਾ ਆਪਾਂ ਲਗਵਾਉਣੇ ਜ਼ਰੂਰ ਆਂਗੇ, ਚਾਹੇ ਆਪਾਂ ਇੱਕ ਦੋ ਦਿਨ ਮੱਕੀ ਲੇਟ ਬੀਜ ਲਈਏ, ਕਿਉਂਕਿ ਫਿਰ ਕੀ ਹੁੰਦਾਗਾ, ਮਤਲਬ ਦੋ ਤਿੰਨ ਮਹੀਨੇ ਜਦੋਂ ਆਪਾਂ ਪਾਣੀ ਵਗੈਰਾ ਕੁਝ ਵੀ ਕਰ ਦਿਆਂਗੇ ਨਾ, ਉਦੋਂ ਬਹੁਤ ਸੌਖਾ ਰਹਿੰਦਾਗਾ। ਤੇ ਨਾਲੇ ਭਰਾਵੋ ਮੱਕੀ ਇੱਕ ਬਰਾਬਰ ਰਹਿੰਦੀ ਹੈਗੀ ਸਾਰੀ, ਦਾਣਾ ਦੂਣਾ ਪ੍ਰੋਪਰ ਐਨ ਚੰਗੀ ਤਰ੍ਹਾਂ ਪੈਂਦਾਗਾ। ਤੇ ਹੁਣ ਭਰਾਵੋ ਆਪਾਂ ਜਿਹੜਾ ਹੈਗਾਗਾ ਮਤਲਬ ਮੱਕੀ ਬੀਜਣ ਤੋਂ ਪਹਿਲਾਂ ਜਿਹੜਾ Potash ਆਗਾ ਤੁਸੀਂ ਦੇਖ ਸਕਦੇ ਹੋਗੇ, ਇਹਦਾ ਆਪਾਂ ਨਾ ਸਿੱਟਾ ਲਾ ਰਹੇ ਹਾਂਗੇ। ਇਹ ਪੰਜਾਹ ਕਿਲੋ ਦਾ ਬੈਗ ਆਗਾ ਤੇ ਇਹ ਆਪਾਂ ਪਹਿਲਾਂ ਖੰਡਿਆਉਣਾ ਗਾ। ਇਹ ਮਸ਼ੀਨ ਦੇ ਵਿੱਚ ਨਹੀਂ ਪੈਂਦਾ ਹੈਗਾ, ਇਹ ਮਤਲਬ ਐਵੇਂ ਆਪਾਂ ਨੂੰ ਝੋਲੀਆਂ ਨਾਲ ਸਿੱਟਾ ਇਹਦਾ ਲਗਾਉਣਾ ਪੈਂਦਾਗਾ। ਤੇ ਵੀਰੋ ਇਹ ਜਿਹੜਾ Potash ਆਗਾ ਨਾ, ਇਹਦਾ ਕੀ ਕੰਮ ਆਗਾ, ਇੱਕ ਤਾਂ ਦੇਖੋ ਮੱਕੀ ਦੀ ਜਿਹੜੀ ਗਰੋਥ ਹੈਗੀ ਉਹਦੇ ਇਹਦੇ ਨਾਲ ਐਕਸਟਰਾ ਹੁੰਦੀ ਹੈਗੀ, ਤੇ ਨਾਲੇ ਵੀਰੋ ਜਿਹੜਾ ਦਾਣਾ ਗਾ ਉਹ ਹੈਵੀ ਬਣਦਾਗਾ, ਤੇ ਜਿਵੇਂ Fungs ਵਗੈਰਾ ਆ ਜਾਂਦੀ ਹੈਗੀ ਉਹਦੇ ਉੱਤੇ ਵੀ ਇਹ ਕੰਟਰੋਲ ਕਰਦਾਗਾ। ਬਾਕੀ ਇਹਦੇ ਉੱਤੇ ਨਾ ਸਾਰੀਆਂ ਜੋ ਵੀ ਇਹਦੇ ਬੈਨੀਫਿਟਸ ਨੇਗੇ ਮਤਲਬ ਸਾਰੇ ਦੱਸੇ ਹੋਏ ਨੇਗੇ ਵੀ ਗਰੋਥ ਬਹੁਤ ਚੰਗੀ ਕਰਦਾਗਾ ਤੇ ਹੈਗਾ ਵੀ ਵਧੀਆ ਗਾ। ਇਹ ਆਪਾਂ ਨੂੰ ਹਜ਼ਾਰ ਕੁ ਰੁਪਏ ਦਾ ਪਿਆ ਹੈਗਾ ਪੰਜਾਹ ਕਿਲੋ। ਇਹ ਜੇ ਤੁਸੀਂ ਮੱਕੀ ਬੀਜ ਰਹੇ ਹੋਗੇ ਤਾਂ ਟਰਾਈ ਕਰਕੇ ਦੇਖਿਓ, ਵਧੀਆ ਚੀਜ਼ ਆ ਗਈ। ਕਿਉਂਕਿ ਆਪਾਂ ਹੁਣ ਕਣਕ ਵੱਢਣ ਸਾਰ ਕੀ ਆ ਗਿਆ, ਹੁਣ ਆਪਾਂ ਮੱਕੀ ਬੀਜ ਦਾਂਗੇ ਵੀ ਉਹਨੇ ਜਿਹੜੇ ਪੋਸ਼ਣ ਤੱਤ ਨੇਗੇ ਹਨਾ ਮੱਕੀ ਨੂੰ ਨਹੀਂ ਮਿਲਣੇ ਹੈਗੇ ਜ਼ਮੀਨ ਤੋਂ, ਤਾਂ ਕਰਕੇ ਇਹ ਐਕਸਟਰਾ ਚੀਜ਼ਾਂ ਪਾਉਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇਗੀਆਂ। ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆਂਗੇ ਵੀ ਕਿਸ ਤਰ੍ਹਾਂ ਦਾ ਹੈਗਾ ਇਹ, ਤੇ ਇਸ ਤਰ੍ਹਾਂ ਦਾ ਹੈਗਾ ਇਹ ਵੀਰੋ ਦਾ।
ਇਹ ਆਪਾਂ ਨੇ ਮਤਲਬ ਮਸ਼ੀਨ 'ਚ ਨਹੀਂ ਪਾਉਣਾ ਹੈਗਾ। ਇਹ ਮਸ਼ੀਨ 'ਚ ਤਾਂ ਆਪਾਂ ਜਿਹੜਾ ਆਪਣਾ ਡੀਏਪੀ ਹੈਗਾ ਉਹ ਅਲੱਗ ਤੋਂ ਪਾਵਾਂਗੇ, ਪੰਜਾਹ ਕਿਲੋ ਪਾਵਾਂਗੇ ਉਹ ਵੀ ਆਪਾਂ ਇੱਕ ਕਿੱਲੇ ਦੇ ਵਿੱਚ। ਇਹ ਆਪਾਂ ਮਤਲਬ ਪੰਜਾਹ ਕਿਲੋ ਹੀ ਇਹ ਪਾ ਰਹੇ ਹਾਂ ਇੱਕ ਕਿੱਲੇ ਦੇ ਵਿੱਚ, ਮਤਲਬ ਇਹਦਾ ਛਿੱਟਾ ਮਾਰਨਾ ਪਹਿਲਾਂ, ਇਹ ਆਪਾਂ ਨੇ ਮਸ਼ੀਨ ਦੇ ਵਿੱਚ ਨਹੀਂ ਪਾਉਣਾ ਹੈਗਾ ਇਹ। ਤੇ ਇੱਧਰ ਵੀਰੋ ਹੁਣ ਆਪਾਂ ਛਿੱਟਾ ਮਾਰਾਂਗੇ ਸਾਰੇ ਵਾਹਣ ਦੇ ਵਿੱਚ, ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਇਹਦੀ ਬਾਹੀ ਕਰ ਦਾਂਗੇ, ਬਾਹੀ ਕਰਕੇ ਸੁਹਾਗਾ ਸੁਗਾ ਲਾ ਕੇ ਇਹਨੂੰ ਰੈਡੀ ਕਰ ਲਾਂਗੇ। ਤੇ ਅੱਜ ਆਪਾਂ ਮੱਕੀ ਬੀਜ ਦੇਣੀ ਆ ਸ਼ਾਮ ਤੱਕ। ਲਓ ਜੀ, ਚੱਲੇ ਬੰਦੇ ਛਿੱਟਾ ਲਾਉਣ ਵਾਸਤੇ। ਤੇ ਵੀਰੋ ਇੱਕ ਜਿਹੜਾ ਇਹ Potash ਹੈਗਾ ਨਾ, ਜਿਵੇਂ ਹੁਣ Fungs ਆ, Fungs ਤੇ ਬਹੁਤ ਵਧੀਆ ਕੰਮ ਕਰਦਾਗਾ। ਵੀ ਜਿਵੇਂ ਜੜਾਂ ਦੇ ਵਿੱਚ ਆਪਾਂ ਕਈ ਵਾਰੀ ਦੇਖਦੇ ਆਂਗੇ ਕੀੜੇ ਪੈ ਜਾਂਦੇ ਨੇਗੇ, ਸੁੰਡੀਆਂ ਪੈ ਜਾਂਦੇ ਨੇਗੀਆਂ, ਫਿਰ ਆਪਾਂ ਜਦੋਂ ਅਚਾਰ ਪਾਉਣੇ ਆਂਗੇ ਉਹ ਵਿੱਚ ਹੀ ਆ ਜਾਂਦਾਗਾ। ਉਹਦੇ ਕਾਰਨ ਵੀ ਕਿਤੇ ਨਾ ਕਿਤੇ ਨਾ ਟੋਏ ਦੇ ਵਿੱਚ Fungs ਆਉਣੀ ਸ਼ੁਰੂ ਹੋ ਜਾਂਦੀ ਹੈਗੀ, ਤੇ Potash ਆ ਜਿਹੜਾ ਉਹਨੂੰ ਵੀ ਇਹ ਕੰਟਰੋਲ ਕਰਦਾਗਾ ਉਹ ਚੀਜ਼ ਨੂੰ। ਇਹ ਵੀਰੋ ਵਾਹਣ ਆਪਾਂ ਨੇ ਬਿਲਕੁਲ ਰੈਡੀ ਕਰ ਲਿਆ ਵਾਹ ਕੇ ਐਨ, ਮਤਲਬ ਸੁਹਾਗਾ ਆਪਾਂ ਨੇ ਮਾਰਤਾ ਪੂਰਾ ਐਨ ਵਧੀਆ, ਤੇ ਵਾਹਣ ਵਧੀਆ ਬਣ ਗਿਆ। ਵੈਸੇ ਥੋੜਾ ਟਾਈਮ ਜ਼ਰੂਰ ਲੱਗ ਗਿਆ ਸੀਗਾ ਤੇ ਪਰ ਐ ਵੀ ਗੱਲ ਬਣ ਗਈ ਵਾਹਣ ਦੀ। ਤੇ ਹੁਣ ਆਪਾਂ ਬੀਜਾਂਗੇ ਮੱਕੀ। ਤੇ ਵੀਰੋ ਮੱਕੀ ਆਪਾਂ ਨੇ ਕਰਤੀ ਸ਼ੁਰੂ ਬੀਜਣੀ, ਇੱਕ ਗੇੜਾ ਵੈਸੇ ਦੇਤਾ ਮਸ਼ੀਨ ਨੇ। ਤੇ ਵੀਰੋ ਜਿਹੜੀ ਮੱਕੀ ਹੈਗੀ ਨਾ, ਆਪਾਂ ਅਠਾਰਾਂ ਚੁਤਾਲੀ ਬੀਜ ਰਹੇ ਆਂਗੇ। ਪਿਛਲੇ ਸਾਲ ਵੀ ਆਪਾਂ ਅਠਾਰਾਂ ਚੁਤਾਲੀ ਬੀਜੀ ਸੀਗੀ, ਇੱਕ ਪੈਕਟ ਜਿਹੜਾ ਤੇਤੀ ਛਿਆਨਵੇਂ ਦਾ ਬੀਜਿਆ ਸੀਗਾ, ਪਰ ਅਠਾਰਾਂ ਚੁਤਾਲੀ ਦਾ ਜਿਹੜਾ ਰਿਜ਼ਲਟ ਸੀਗਾ ਉਹ ਬਹੁਤ ਵਧੀਆ ਹੈਗਾ। ਭਰਾਵੋ ਜਿਹੜੀ ਅਠਾਰਾਂ ਚੁਤਾਲੀ ਮੱਕੀ ਆ ਗਈ, ਇਹਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ ਕਿਸੇ ਨਾਲ ਵੀ। ਜੇ ਆਪਾਂ ਕਹੀਏ ਵੀ ਇਹਦੇ ਉੱਪਰ ਦੀ ਕੋਈ ਮੱਕੀ ਵਧੀਆ ਹੈਗੀ, ਆਪਾਂ ਐਵੇਂ ਨਹੀਂ ਕਹਿ ਸਕਦੇ ਹੈਗੇ ਵੀ ਅਠਾਰਾਂ ਚੁਤਾਲੀ ਸਭ ਤੋਂ ਬੈਸਟ ਮੱਕੀ ਹੈਗੀ। ਦਾਣੇ ਪੱਖੋਂ ਲਾ ਲਓ, ਹਾਈਟ ਪੱਖੋਂ ਲਾ ਲਓ, ਜਿਹਦੀ ਚੰਗੀ ਕੇਅਰ ਹੋ ਜੇ ਤਾਂ ਬਹੁਤ ਵਧੀਆ ਰਿਜ਼ਲਟ ਹੈਗਾ ਇਹਦਾ। ਪੂਰੀਆਂ ਸਪੀਡਾਂ ਤੇ ਚੱਲਦਾ ਕੰਮ। ਖੁੱਡ ਵੀ ਵੀਰੋ ਬਹੁਤ ਵਧੀਆ ਬਣ ਰਹੇ ਨੇ। ਇਹ ਨਾ ਜਿਹੜੀ ਆਪਣੇ ਤਿੰਨ ਚਾਰ ਗੇੜੇ ਨੇਗੇ ਉਰੇ, ਇਹ ਥੋੜੇ ਜਿਹੇ ਸਖਤ ਗੇੜੇ ਸੀ। ਪਹਿਲਾਂ ਨਾ ਉਰੇ ਆਪਣੇ ਮਤਲਬ ਬੰਗੀ ਪਾਈ ਹੋਈ ਸੀਗੀ, ਤੇ ਉਹਦੇ ਕਰਕੇ ਬੰਗੀ ਕਰਕੇ ਨਾ ਉਰੇ ਇੱਕ ਵੱਟ ਸੀ ਜਿਹੜੀ ਬਹੁਤ ਮੋਟੀ ਲਾਈ ਹੋਈ ਸੀਗੀ। ਤੇ ਹੁਣ ਮਤਲਬ ਅੱਜ ਆਪਣੇ ਕੰਪਿਊਟਰ ਕਰਾਉਣ ਵਾਲੀ ਜਿਹੜੀ ਬੰਗੀ ਹੈਗੀ ਇੱਕ ਬਰਾਬਰ ਕਰਤੀ, ਤਾਂ ਕਰਕੇ ਨਾ ਇਧਰੋਂ ਮਿੱਟੀ ਕਾਫੀ ਖਿੱਚਣੀ ਪੈ ਗਈ ਆਪਾਂ ਨੂੰ। ਤੇ ਕਣਕ ਵਾਲਾ ਵਾਹਣ ਹੈਗਾ, ਤਾਂ ਕਰਕੇ ਨਾ ਇਹ ਪੰਜ ਚਾਰ ਗੇੜੇ ਸਖਤ ਨੇਗੇ, ਪਰ ਮਸ਼ੀਨ ਬਹੁਤ ਵਧੀਆ ਹੈਗੀ। ਤੇ ਉਹ ਮਤਲਬ ਇਹ ਪੱਕੇ ਥਾਂ ਦੇ ਵਿੱਚ ਵੀ ਤੁਸੀਂ ਲਾ ਲਓ ਵੀ ਖੁੱਡ ਬਹੁਤ ਵਧੀਆ ਬਣ ਗਏ। ਤੇ ਮੈਨੂੰ ਐ ਸੀਗਾ ਵੀ ਉਰੇ ਖੁੱਡ ਘੱਟ ਬਣਨਗੇ ਇਹ ਚਾਰ ਗੇੜਿਆਂ 'ਚ, ਪਰ ਜਦ ਇਹ ਜਗ੍ਹਾ ਤੇ ਇੰਨੇ ਖੁੱਡ ਵਧੀਆ ਬਣ ਰਹੇ ਨੇਗੇ ਤਾਂ ਭਰਾਵੋ ਜਿਹੜਾ ਆਪਣਾ ਉਧਰਲਾ ਵਾਹਣ ਆ ਸਾਰਾ, ਤਾਂ ਉਹਦੇ ਵਿੱਚ ਬਹੁਤ ਵਧੀਆ ਖੁੱਡ ਬਣਨਗੇ ਆਪਾਂ।
ਪੱਚੀ ਪੱਚੀ ਕਿਲੋ ਪਾ ਦਿਓ, ਪੱਚੀ ਕਿਲੋ ਇੱਧਰ ਪਾ ਦਿਓ, ਪੱਚੀ ਇੱਧਰ ਪਾ ਦਿਓ। ਉੱਪਰ ਚੜ੍ਹ ਕੇ ਹਾਂ ਖਿੱਚਦੇ, ਥੈਲੇ ਨੂੰ ਉੱਪਰ ਨੂੰ ਖਿੱਚਦੇ। ਸਾਰੀ ਪਾ ਦੀ ਸੰਭੂ ਬਾਈ। ਚੱਲ ਰਹੀ ਆ ਭਰਾਵੋ ਰਾਤ ਨੂੰ ਬਿਜਾਈ। ਅੱਜ ਸਾਰੀ ਮੱਕੀ ਮਤਲਬ ਬੀਜ ਦਾਂਗੇ ਆਪਾਂ ਰਾਤ ਨੂੰ। ਟਰੈਕਟਰ ਵੀ ਤਕੜਾ ਗਾ, ਵਧੀਆ ਜ਼ੋਰ ਮਾਰ ਕੇ ਮਤਲਬ ਖੁੱਡ ਨੇ ਜਿਹੜੇ ਵਧੀਆ ਬਣ ਰਹੇ ਨੇ ਇਹਨੇ ਪੂਰੇ, ਮਤਲਬ ਪੂਰੀ ਜਿੰਨੇ ਖੁੱਡ ਬਣਨੇ ਚਾਹੀਦੇ ਨੇਗੇ ਓਨੇ ਵਧੀਆ ਬਣ ਰਹੇ ਨੇ ਖੁੱਡ। ਤੇ ਬਾਕੀ ਭਰਾਵੋ ਟਰੈਕਟਰ ਤੇ ਵੀ ਡਿਪੈਂਡ ਕਰਦਾ ਹੈਗਾ, ਜਿਹੜਾ ਫੋਰ ਬਾਈ ਫੋਰ ਹੁੰਦਾ ਹੈਗਾ ਨਾ, ਵੀ ਵਧੀਆ ਜ਼ੋਰ ਮਾਰ ਕੇ ਵੀ ਮਸ਼ੀਨ ਨੂੰ ਪੂਰਾ ਡੂੰਘਾ ਲੈ ਕੇ ਉਹਦੀ ਚੰਗੀ ਖਿਚਾਈ ਹੋ ਜਾਂਦੀ ਹੈਗੀ। ਇਹ ਹੈਗਾ ਗਾ ਮਹਿੰਦਰਾ ਦਾ ਛੇ ਸੌ ਪਚਵੰਜਾ ਡੀ ਆਈ। ਤੇ ਮਸ਼ੀਨ ਤਾਂ ਤਕਰੀਬਨ ਭਰਾਵਾਂ ਨੂੰ ਪਤਾ ਹੈਗਾ, ਸ਼ਕਤੀਮਾਨ ਦੀ ਹੈਗੀ ਇਹ, ਕਿਉਂਕਿ ਇਸੇ ਦੀ ਇਸੇ ਦੇ ਨਾਲ ਹੀ ਬਿਜਾਈ ਆ ਜਿਹੜੀ ਵਧੀਆ ਹੁੰਦੀ ਹੈਗੀ। ਮੋਸਟਲੀ ਜ਼ਿਆਦਾਤਰ ਇਹੀ ਮਸ਼ੀਨਾਂ ਨੇਗੀਆਂ ਜਿਹੜੇ ਵੀਰ ਬਿਜਾਈ ਕਰਦੇ ਨੇਗੇ।
ਇਸ ਭਰਾਵੋ, ਆਹ ਨਾ ਜਿਹੜੀ ਪੱਤੀ ਲੱਗੀ ਹੋਈ ਹੈਗੀ, ਆਹ ਇਹ ਅਲੱਗ ਤੋਂ ਲਵਾਉਣੀ ਪੈਂਦੀ ਹੈਗੀ। ਇਹਦੇ ਨਾਲ ਜਿਹੜੀ ਖੁੱਡਾਂ ਦੇ ਵਿੱਚ ਮਿੱਟੀ ਹੈਗੀ, ਉਹ ਡਿੱਗਦੀ ਨਹੀਂ ਹੈਗੀ। ਪਿਛਲੀ ਵਾਰੀ ਵੀ ਜਦੋਂ ਆਪਾਂ ਬਿਜਾਈ ਕਰਵਾਈ ਸੀਗੀ, ਉਦੋਂ ਵੀ ਇਹ ਮਸ਼ੀਨ ਦੇ ਉੱਤੇ ਪੱਤੀ ਲੱਗੀ ਹੋਈ ਸੀਗੀ। ਨਹੀਂ ਨਾ ਖੁੱਡ ਨੇ ਜਿਹੜੇ, ਜਿਵੇਂ ਰੇਤਾ ਵਗੈਰਾ ਜ਼ਿਆਦਾ ਹੁੰਦਾਗਾ ਤਾਂ ਖੁੱਡ ਭਰ ਜਾਂਦੇ ਨੇਗੇ, ਵੀ ਵਧੀਆ ਨਹੀਂ ਬਣਦੇ ਹੈਗੇ। ਫਿਰ ਇਹ ਪੱਤੀ ਹੁਣ ਲਗਵਾ ਲੈਂਦੇ ਨੇਗੇ, ਇਹਦੇ ਨਾਲ ਕੀ ਹੈਗਾ, ਖੁੱਡ ਵਧੀਆ ਬਣ ਜਾਂਦੇ ਨੇਗੇ। ਬਾਕੀ ਵੀਰੋ, ਆਹ ਲੱਗਿਆ ਹੋਇਆ ਇਹਦਾ ਮੀਟਰ ਮਸ਼ੀਨ ਦਾ, ਆ ਪ੍ਰੈਸ਼ਰ ਵਗੈਰਾ, ਸਿਸਟਮ ਵਗੈਰਾ ਸਾਰਾ ਕੁਝ ਇਹਦੇ ਉੱਤੇ ਇਹਦਾ ਕੰਟਰੋਲ ਆ ਗਿਆ, ਸਿਸਟਮ ਲੱਗਿਆ ਹੋਇਆ ਹੈਗਾ ਤੇ ਉਹ ਹੈਗਾ ਕ੍ਰਾਸ ਇਹਦਾ। ਬਾਕੀ ਭਰਾਵੋ, ਜਿਹੜਾ ਆਪਣੇ ਬੀਜ ਪਾਇਆ ਗਿਆ, ਇਹ ਇੱਕ ਕਿੱਲੇ ਦੇ ਵਿੱਚ ਆਪਣੇ ਨੌਂ ਕਿਲੋ ਬੀਜ ਪਾਇਆ ਗਿਆ ਤੇ ਪੰਜਾਹ ਕਿਲੋ ਡੀਏਪੀ ਪਾਇਆ ਗਿਆ। ਸਾਰੀ ਮੱਕੀ ਹੈ ਜਿਹੜੀ ਆਪਾਂ ਪਾਇਨੀਅਰ ਦੀ ਅਠਾਰਾਂ ਚੁਤਾਲੀ ਮੱਕੀ ਹੈਗੀ, ਉਹੀ ਬੀਜਾਂਗੇ ਆਪਾਂ।